ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜਿਹੜੀ ਅੱਜ ਪਿੰਡ ਜਟਾਣਾ ਦੇ ਵਿੱਚ ਗੁੱਗਾ ਮਾੜੀ ਕਮੇਟੀ ਵੱਲੋਂ ਜਿਹੜੀ ਸੋਲਾਂ ਤਰੀਕ ਦੀ ਛਿੰਝ ਰਖਵਾਈ ਗਈ ਸੀ, ਮੇਲਾ ਰਖਵਾਇਆ ਗਿਆ ਸੀ, ਜਿਹਦੇ ਵਿੱਚ ਅੱਜ ਬਲਕਾਰ ਅਣਖੀਲਾ ਨੇ ਪਹੁੰਚਣਾ ਸੀ ਤੇ ਨਾਲੇ ਚੋਟੀ ਦੇ ਪਹਿਲਵਾਨਾਂ ਨੇ ਪਹੁੰਚਣਾ ਸੀ। ਇਹ ਛਿੰਝ ਕਮੇਟੀ ਜਟਾਣਾ, ਜੋ ਗੁੱਗਾ ਮਾੜੀ ਦੀ ਛਿੰਝ ਕਮੇਟੀ ਜਟਾਣਾ ਵੱਲੋਂ ਇਹ ਪ੍ਰੋਗਰਾਮ ਅੱਜ ਦਾ ਰਖਵਾਇਆ ਗਿਆ ਸੀ। ਇਸ ਜਗ੍ਹਾ ਤੇ ਇਹਨਾਂ ਨੇ ਤਿਆਰੀਆਂ ਕੀਤੀਆਂ ਸੀ। ਕੱਲ ਬੜਾ ਹੀ ਸੰਘਰਸ਼ ਕਰਕੇ ਇਹਨਾਂ ਨੇ ਤਿਆਰੀਆਂ ਕੀਤੀਆਂ, ਟਰੈਕਟਰ ਦੇ ਨਾਲ ਸਾਰਾ ਖੇਤ ਵੀ ਸਫਾਈ ਕੀਤਾ ਗਿਆ, ਲੇਕਿਨ ਸ਼ਾਇਦ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਸੋ ਆ ਦੇਖੋ ਜੀ, ਹੁਣ ਇਹ ਸਾਰਾ ਜਿਹੜਾ ਇੱਥੋਂ ਤਾਮਝਾਮ ਆ ਜਿੰਨਾ ਵੀ ਹੁਣ ਪੱਟ ਰਹੇ ਆ। ਸੋ ਸਾਰਾ ਸਮਾਨ ਆ ਜਿਹੜਾ ਇੱਥੋਂ ਟੈਂਟ ਵੀ ਪੱਟਿਆ ਜਾ ਰਿਹਾ, ਕਿਉਂਕਿ ਇਸ ਖੇਤ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਕਾਰਨ ਪਾਣੀ ਖੜਾ ਹੋ ਚੁੱਕਾ। ਇਸ ਲਈ ਇਸ ਜਗ੍ਹਾ ਤੇ ਹੁਣ ਨਾ ਤਾਂ ਮੇਲਾ ਕਰਵਾਇਆ ਜਾ ਸਕਦਾ, ਇਹ ਉਸ ਦੇ ਲਾਇਕ ਨਹੀਂ ਰਿਹਾ ਖੇਤ ਮੇਲਾ ਕਰਵਾਉਣ ਦੇ ਲਾਇਕ ਜਾਂ ਛਿੰਝ ਕਰਵਾਉਣ ਦੇ ਲਾਇਕ ਇਹ ਖੇਤ ਨਹੀਂ ਰਿਹਾ। ਇਹਦੇ ਵਿੱਚ ਪਾਣੀ ਖੜ ਗਿਆ ਹੈ, ਕਿਉਂਕਿ ਇੱਥੇ ਦੀ ਜਿਹੜੀ ਧਰਤੀ ਹੈ ਉਹ ਵੀ ਡਾਕਰ ਹੈ, ਗਾਰਾ ਬਣ ਚੁੱਕਿਆ। ਸੋ ਹੁਣ ਕਮੇਟੀ ਨੇ ਇੱਕ ਮੈਸੇਜ ਵੀ ਪਾਇਆ ਮੀਡੀਆ ਦੇ ਜ਼ਰੀਏ ਕਿ ਜੋ ਵੀ ਤਰੀਕ ਅਗਲੀ ਰੱਖੀ ਜਾਊਗੀ ਇਸ ਮੇਲੇ ਦੀ, ਉਹ ਸੂਚਿਤ ਕੀਤੀ ਜਾਊਗੀ ਸਾਰੇ ਇਲਾਕੇ ਨੂੰ। ਹੁਣ ਸਾਰਾ ਜਿਹੜਾ ਇਹਨਾਂ ਨੇ ਟੈਂਟ ਦਾ ਸਮਾਨ ਲਿਆਂਦਾ ਹੋਇਆ ਉਹ ਵੀ ਇਕੱਠਾ ਕਰਨ ਲੱਗੇ ਹੋਏ ਆ, ਤੇ ਸੇਵਾਦਾਰ ਜਿਹੜੇ ਇਸ ਕਮੇਟੀ ਦੇ ਵਰਕਰ ਆ, ਇਸ ਕਮੇਟੀ ਦੇ ਸਹਿਯੋਗੀ ਆ, ਉਹ ਹੁਣ ਸਾਰਾ ਟੈਂਟ ਪੱਟਣ ਲੱਗੇ ਹੋਏ ਆ। ਕੱਲ ਬੜਾ ਹੀ ਸੰਘਰਸ਼ ਕਰਕੇ ਇਹਨਾਂ ਨੇ ਇਸ ਜਗ੍ਹਾ ਤੇ ਬੜੀ ਸਫਾਈ ਕਰਕੇ ਜਿਹੜਾ ਟੈਂਟ ਲਾਇਆ ਸੀ ਜੀ, ਤੇ ਰਾਤ ਸਾਰੀ ਰਾਤ ਜਿਹੜਾ ਮੀਂਹ ਪੈਂਦਾ ਰਿਹਾ ਤੇ ਸਵੇਰੇ ਵੀ ਮੀਂਹ ਪੈਂਦਾ ਰਿਹਾ। ਉਸ ਮੀਂਹ ਦੇ ਕਾਰਨ, ਉਸ ਬਾਰਿਸ਼ ਦੇ ਕਾਰਨ ਇਸ ਖੇਤ ਦੇ ਵਿੱਚ ਪਾਣੀ ਜਮ੍ਹਾਂ ਹੋ ਚੁੱਕਿਆ। ਸੋ ਇਸ ਕਾਰਨ ਹੁਣ ਇਹ ਛਿੰਝ ਆ ਜਿਹੜੀ ਅੱਜ ਸੋਲਾਂ ਅੱਠ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਦੀ ਛਿੰਝ ਜਿਹੜੀ ਕਮੇਟੀ ਵੱਲੋਂ ਰੱਖੀ ਗਈ ਸੀ, ਉਸ ਛਿੰਝ ਨੂੰ ਟਾਲ ਦਿੱਤਾ ਗਿਆ ਹੈ, ਰੱਦ ਕਰ ਦਿੱਤਾ ਗਿਆ ਹੈ। ਹੁਣ ਅਗਲੀ ਜਿਹੜੀ ਕਮੇਟੀ ਵੱਲੋਂ ਜਿੰਨੀ ਵੀ ਡੇਟ, ਜਿਹੜੀ ਵੀ ਤਰੀਕ ਸੂਚਿਤ ਕੀਤੀ ਜਾਊਗੀ, ਉਹ ਸਾਰਿਆਂ ਨੂੰ ਸੂਚਿਤ ਕੀਤੀ ਜਾਊਗੀ। ਜਿਹੜੀ ਵੀ ਤਰੀਕ ਰੱਖੀ ਜਾਊਗੀ ਉਹ ਇਲਾਕਾ ਨਿਵਾਸੀਆਂ ਨਾਲ ਫਿਰ ਸਾਂਝੀ ਕੀਤੀ ਜਾਊਗੀ। ਸੋ ਇਸ ਵਕਤ ਜਿਹੜੀ ਅੱਜ ਦੀ ਛਿੰਝ ਆ ਜਿਹੜੀ ਕਮੇਟੀ ਵੱਲੋਂ ਕੀਤੀ ਕਰਾਈ ਜਾਣੀ ਸੀ, ਉਹ ਰੱਦ ਹੋ ਚੁੱਕੀ ਹੈ। ਤੇ ਬਾਈ ਜੀ, ਇੱਧਰ ਜਿਹੜੇ ਇਲਾਕੇ ਦੇ ਲੋਕ ਆ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਅੱਜ ਜਿਨ੍ਹਾਂ ਨੂੰ ਪੂਰਾ ਯਕੀਨ ਸੀ ਕਿ ਅੱਜ ਛਿੰਝ ਹੋਣੀ ਹੈ, ਜਿਨ੍ਹਾਂ ਤੱਕ ਇਹ ਖਬਰ ਹਜੇ ਨਹੀਂ ਪਹੁੰਚੀ ਕਿ ਛਿੰਝ ਕੈਂਸਲ ਹੋ ਚੁੱਕੀ ਹੈ, ਸੋ ਉਹ ਅੱਜ ਆ ਰਹੇ ਆ ਅਲੱਗ-ਅਲੱਗ ਪਿੰਡਾਂ ਤੋਂ, ਜਿਹੜੇ ਨੇੜੇ ਤੇੜੇ ਦੇ ਪਿੰਡ ਆ ਜਾਂ ਰੋਪੜ ਜ਼ਿਲ੍ਹੇ ਦੇ ਪਿੰਡ ਆ, ਚਮਕੌਰ ਸਾਹਿਬ ਹਲਕੇ ਦੇ ਪਿੰਡ ਆ, ਉਹਨਾਂ ਪਿੰਡਾਂ ਚੋਂ ਸੰਗਤ ਪਹੁੰਚ ਰਹੀ ਆ। ਉਹ ਇਹ ਸਮਝਦੀ ਹੈ ਕਿ ਅੱਜ ਸੋਲਾਂ ਤਰੀਕ ਦੀ ਜਿਹੜੀ ਕਮੇਟੀ ਵੱਲੋਂ ਛਿੰਝ ਕਰਾਈ ਜਾਣੀ ਆ ਉਹ ਅੱਜ ਹੈ, ਲੇਕਿਨ ਬਾਰਿਸ਼ ਦੇ ਕਾਰਨ ਉਹ ਛਿੰਝ ਜਿਹੜੀ ਹੈਗੀ ਆ ਕਿ ਕੈਂਸਲ ਹੋ ਚੁੱਕੀ ਹੈ। ਸੋ ਉਹ ਛਿੰਝ ਆ ਜਿਹੜੀ ਉਹਦੀ ਤਰੀਕ ਹੁਣ ਜਿਹੜੀ ਕਮੇਟੀ ਆ ਉਹ ਫਿਰ ਅਗਲੀ ਤਰੀਕ ਰੱਖੀ ਜਾਊਗੀ।